ਮੈਂ ਆਪਣੀ ਕਲਾਸ ਦੇ ਵਿੱਚੋਂ ਫਿਰ ਐਮਐਚਓ ਮੈਂ 골ਡ ਮੈਡਲਿਸਟ ਦੇ ਤੌਰ ਤੇ ਪਾਸ ਆਊਟ ਹੋਇਆ ਉਹ ਤੋਂ ਮੈਨੂੰ ਲੱਗਿਆ ਜਦੋਂ ਮੈਂ ਪਾਸ ਆਊਟ ਹੋਇਆ ਤੇ ਬੜੀ ਇੰਟਰਸਟਿੰਗ ਜਰਨੀ ਹੋਈ ਕਿ ਜਿਹੜੇ 골ਡ ਮੈਡਲਿਸਟ ਹੁੰਦੇ ਨੇ ਉਹਨਾਂ ਨੂੰ ਕਨਵਰਸੇਸ਼ਨ ਤੇ ਡਿਗਰੀਆਂ ਮਿਲਦੀਆਂ ਨੇ ਕਿ ਕਨਵੋਕੇਸ਼ਨ ਹੁੰਦੀ ਹੈ ਯੂਨੀਵਰਸਿਟੀ ਵਿੱਚ ਜਿਹੜੇ ਫਰਸਟ ਆਏ ਹੁੰਦੇ ਨੇ ਤੇ ਇੱਕ ਆਪਸ਼ਨ ਹੁੰਦਾ ਹੈ ਕਿ ਤੁਸੀਂ ਆਪਦੇ ਇੱਕ ਫੈਮਿਲੀ ਦੇ ਮੈਂਬਰ ਨੂੰ ਬੁਲਾ ਸਕਦੇ ਹੋ ਜਿੱਦਣ ਤੁਹਾਨੂੰ ਡਿਗਰੀ ਦੇਣੀ ਹੁੰਦੀ ਹੈ ਮੈਂ ਆਪਦੇ ਫਾਦਰ ਸਾਹਿਬ ਨੂੰ ਬੁਲਾਇਆ ਉਹ ਪਿੰਡੋਂ ਪਹਿਲੀ ਵਾਰ ਯੂਨੀਵਰਸਿਟੀ ਆਏ। ਅੱਛਾ। ਹਾਂਜੀ। ਇੰਨੀ ਦਿਨ ਪੜ੍ਹਦੇ ਰਹੇ, ਉਨੀ ਦਿਨ ਆਏ ਨਹੀਂ। ਨਹੀਂ ਆਏ। ਉਹਨਾਂ ਨੇ ਕਦੇ ਮੈਨੂੰ ਲੱਗਦਾ ਪਟਿਆਲੇ ਦੀ ਜ਼ਿੰਦਗੀ 'ਚ ਨਹੀਂ ਆਏ ਹੋਣੇ। ਮਤਲਬ ਸਾਡੇ ਕੇਦੋਂ ਉਸ ਵੇਲੇ ਆਏ ਹੋ ਖੇਤਾਂ ਵਾਲੇ ਬੰਦੇ। ਜਦੋਂ ਉਹਨਾਂ ਨੇ ਨਾ ਕਨਵੋਕੇਸ਼ਨ ਤੇ ਮੈਨੂੰ ਡਿਗਰੀ ਮਿਲਦੀ ਦੇਖੀ। ਬਾਅਦ 'ਚ ਉਸ ਵੇਲੇ ਲੰਚ ਦਿੰਦੇ ਹੁੰਦੇ ਸੀਗੇ ਸਾਰਿਆਂ ਨੂੰ। ਜੀ। ਉਹ ਐਨਾ ਸੋਹਣਾ ਲੰਚ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਖਾਧਾ। ਪਿੱਛਾ ਲੋਕਾਂ ਨੂੰ ਦੇਖਿਆ। ਮੈਨੂੰ ਕਹਿੰਦੇ ਵੀ ਅਗਲੇ ਸਾਲ ਨਾ ਤੇਰੀ ਬੀਬੀ ਨੂੰ ਵੀ ਲੈ ਕੇ ਆਵਾਂਗੇ ਆਪਾਂ ਇੱਥੇ। ਵੀ ਆਹ ਮਾ ਹਾ ਬਪਾ ਇੱਥੇ ਇੱਕੋ ਵਾਰੀ ਚਾਂਸ ਹੁੰਦਾ ਇੱਥੇ ਆਉਂਦਾ ਵੀ ਹੁਣ ਇਸ ਤੋਂ ਬਾਅਦ ਜਾਂ ਤਾਂ ਐਮਫੀਲ ਵਾਲੇ ਨੂੰ ਡਿਗਰੀ ਇੱਥੇ ਮਿਲਦੀ ਆ ਜਾਂ ਪੀਐਚਡੀ ਵਾਲੇ ਨੂੰ ਮਿਲਦੀ ਆ ਐਮਫੀਲ ਸਾਡੇ ਡਿਪਾਰਟਮੈਂਟ ਚ ਹੁੰਦੀ ਨਹੀਂ ਸੀ ਜੀ ਅੱਛਾ ਥੀਏਟਰ ਡਿਪਾਰਟਮੈਂਟ ਦੇ ਵਿੱਚ ਐਮਏ ਨਹੀਂ ਹੁੰਦਾ ਐਮਫੀਲ ਨਹੀਂ ਹੁੰਦੀ ਜਿੱਦਾਂ ਬਾਕੀ ਡਿਪਾਰਟਮੈਂਟਸ ਹੁੰਦੀ ਆ ਉੱਥੇ ਮੇਕਾ ਪੀਐਚਡੀ ਹੁੰਦੀ ਆ ਕਹਿੰਦਾ ਫਿਰ ਉਹ ਕਰ ਲਾ ਕੋਈ ਗੱਲ ਨਹੀਂ ਮੈਂ ਸੋਫਾ ਜੀ ਐਸ ਵੀ ਨਾਲ ਮੈਂ ਐਮ ਪੀਐਚਡੀ ਚ ਐਡਮਿਸ਼ਨ ਲਈ ਮੈਂ ਫਿਰ ਪੀਐਚਡੀ ਕਰਨੀ ਸ਼ੁਰੂ ਕੀਤੀ